ਤਾਂ ਤੁਹਾਨੂੰ ਦੇ ਰਹੇ ਹਾਂ ਜੀ ਪਲ ਪਲ ਦੀ ਅਪਡੇਟ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਤੁਸੀਂ ਹ- ਦੇਖ ਰਹੇ ਹੋ ਪਿੱਛੇ ਪਾਣੀ ਅ, ਕਿੱਦਾਂ ਲੈਵਲ ਵੱਧ ਰਿਹਾ ਹੈ। ਤਾਂ ਜੇਕਰ ਪਾਣੀ ਇੱਥੋਂ ਬੰਨ ਟੁੱਟਦਾ ਹੈ ਤਾਂ ਫਾਜ਼ਿਲਕਾ ਸਾਰੇ ਨੂੰ ਮਾਰ ਕਰ ਸਕਦਾ ਹੈ। ਇੱਧਰ ਵਾਲਾ ਇਲਾਕਾ ਤਾਂ ਸਾਰਾ ਬਰਬਾਦ ਹੋ ਚੁੱਕਿਆ ਜਿਹੜਾ ਬਾਰਡਰ ਪੱਟੀ ਦੇ ਨਾਲ ਨਾਲ ਹੈ ਫਾਜ਼ਿਲਕਾ। ਤਾਂ ਮੇਰੇ ਨਾਲ ਇੱਥੋਂ ਦੇ ਜਿਹੜੇ ਨੌਜਵਾਨ ਨੇ ਪਿੰਡ ਜੰਗ- ਸੁਨੀਲ ਫਾਜ਼ਿਲਕਾ ਚੰਗੜ ਪੈਣੀ ਨਾਲ ਇਹਨਾਂ ਦਾ ਪਿੰਡ।
ਸੁਨੀਲ ਫਾਜ਼ਿਲਕਾ।
ਇਹਨਾਂ ਦਾ ਪਿੰਡ ਮੈਂ ਤੁਹਾਨੂੰ ਆਹ ਤ- ਤਸਵੀਰ ਦੇਖਣੀ ਨਹੀਂ, ਇੱਧਰ ਨਾਲ ਹੀ ਅੱਗੇ ਇਹਨਾਂ ਦਾ ਪਿੰਡ ਹੈ ਜਿਹੜਾ ਬਿਲਕੁਲ ਚਾਰ ਚੁਫੇਰੋਂ ਅ, ਪਾਣੀ ਨੇ ਘੇਰ ਚੁੱਕਿਆ। ਤੇ ਇਹ ਸੁਨੀਲ ਜਿਹੜੇ ਫਾਜ਼ਿਲਕਾ ਹੈਗੇ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਹਾਲਾਤ ਜਾਣਦੇ ਹਾਂ ਹੜ੍ਹਾਂ ਦੇ ਕੀ ਨੇ, ਮਾਹੌਲ ਕੀ ਨੇ। ਹਾਂਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਤੁਹਾਨੂੰ ਪਲ ਪਲ ਦਾ ਪਤਾ ਹੈ ਕਿਵੇਂ ਪਾਣੀ ਵੱਧ ਰਿਹਾ, ਕੀ ਇਹ ਸਿਸਟਮ ਹੈ।
ਹਾਂਜੀ। ਹਾਂਜੀ।
ਜੀ ਦੱਸੋ, ਪਾਣੀ ਬਾਰੇ ਦੱਸੋ।
ਪਾਣੀ ਬਹੁਤ ਜ਼ਿਆਦਾ ਹੈ, ਤਕਰੀਬਨ ਵੀਹ ਦਿਨ ਹੋ ਗਏ, ਵੀਹ ਤੋਂ ਬਾਈ ਦਿਨ ਹੋ ਗਏ ਜਿਹੜਾ ਪਾਣੀ ਚੱਲ ਰਿਹਾ ਹੈ।
ਜੀ।
ਬਹੁਤ ਨਾਜ਼ੁਕ ਹਾਲਾਤ ਨੇ ਇੱਥੋਂ ਦੇ ਲੋਕਾਂ ਦੇ, ਰਹਿਣ ਵਾਲਿਆਂ ਦੇ। ਪਿੰਡਾਂ 'ਚ ਪਾਣੀ ਹੈ, ਖੇਤਾਂ 'ਚ ਪਾਣੀ ਹੈ, ਪਾਣੀ ਪਾਣੀ ਸਾਰੇ ਪਾਸੇ।
ਹੂੰ
ਕੁਝ ਵੀ ਇਹੋ ਜਿਹੀ ਕੋਈ ਵੀ ਸੁੱਕੀ ਜਗ੍ਹਾ ਨਹੀਂ ਹੈ ਜਿੱਥੇ ਪਾਣੀ ਨਾ ਹੋਵੇ।
ਜੀ।
ਤੇ ਸਾਰੇ ਜਿਹੜੇ ਹੈ, ਜਿਹੜੇ ਖੇਤ ਹੈ, ਜਿਹੜੀ ਫਸਲਾਂ ਨੇ ਪੂਰੀਆਂ ਬਰਬਾਦ ਹੋ ਗਈਆਂ, ਖਤਮ ਹੋ ਗਈਆਂ ਨੇ।
ਜੀ, ਤਾਂ ਜਿਵੇਂ ਅ, ਪ੍ਰਸ਼ਾਸਨ ਵੱਲੋਂ ਕਿੰਨੀ ਕੁ ਸਾਰ ਲਈ ਜਾ ਰਹੀ ਹੈ ਫਾਜ਼ਿਲਕਾ ਵੱਲੋਂ?
ਪ੍ਰਸ਼ਾਸਨ ਵੱਲੋਂ ਨਹੀਂ ਲਈ ਜਾ ਰਹੀ। ਜਿਹੜੇ ਲੋਕ ਸਮਾਜਿਕ ਸੇਵਕ ਹੈਗੇ ਨੇ, ਸੰਸਥਾਵਾਂ ਵਾਲੇ ਨੇ, ਉਹ ਲੰਗਰ ਲੈ ਕੇ ਆ ਰਹੇ ਨੇ। ਪ੍ਰਸ਼ਾਸਨ ਦਾ ਸਿਰਫ ਫੋਟੋਆਂ ਕਰਾਉਣ ਆ ਰਿਹਾ ਹੈ, ਆਪਣੀਆਂ ਫੋਟੋਆਂ ਕ- ਕਰਾ ਕੇ ਚਲੇ ਜਾਂਦੇ ਨੇ। ਔਰ ਜਿਹੜੀ ਫੋਟੋਆਂ ਵੀ ਨੇ, ਪਾਣੀ ਵਧਿਆ ਹੈ ਉਦੋਂ ਦਾ ਜਿਹੜਾ ਉਹ ਸਾਰੇ ਜਿਹੜਾ ਬੰਦ ਹੋ ਗਈਆਂ ਨੇ। ਫੋਟੋਆਂ ਕਰਾਉਣੀਆਂ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਬੰਦ ਹੋ ਗਿਆ ਹੈ, ਸਿਰਫ ਦਿਖਾਵਾ ਰਹਿ ਗਿਆ ਹੈ। ਜਿਹੜਾ ਤੁਸੀਂ ਜਿਹੜਾ ਤੁਸੀਂ ਇੱਥੇ ਦੇਖ ਰਹੇ ਹੋ, ਜਿਹੜਾ ਮੇਲਾ ਲੱਗਿਆ ਹੋਇਆ ਸਾਰਾ ਲਾਈਵ 'ਚ ਜਿਹੜਾ ਸਰ, ਇਹ ਸਾਰਾ ਦਿਖਾਵਾ ਹੈ, ਕੁਝ ਵੀ ਨਹੀਂਗਾ।
ਤੁਹਾ ਹਾਂਜੀ। ਜੀ, ਆ ਤੁਹਾਡਾ ਪਿੰਡ ਚੰਗੜ ਪੈਣੀ ਜਿਹੜਾ ਬਿਲਕੁਲ ਪਾਣੀ ਦੇ ਵਿੱਚ ਚਪੇਟ ਦੇ ਵਿੱਚ, ਤੁਹਾਡੇ ਘਰ 'ਚ ਪਾਣੀ ਵੜ ਚੁੱਕਿਆ ਹੈ?
ਹਾਂਜੀ। ਹਾਂਜੀ ਸਰ, ਪਾਣੀ ਸਾਡੇ ਘਰ 'ਚ ਤਕਰੀਬਨ ਜਿਹੜਾ ਹੈ ਉੱਥੋਂ ਦੇ ਜਿਹੜਾ ਸਾਢੇ ਪੰਜ ਸੌ ਘਰ ਹੈਗਾ ਹੈ ਔਰ ਸਾਰੇ ਦੇ ਸਾਰੇ ਪਿੰਡ 'ਚ ਪਾਣੀ ਹੈ। ਉੱਥੇ ਦੀ ਕੋਈ ਵੀ ਸੁਵਿਧਾ ਨਹੀਂ ਇਸ ਤਰ੍ਹਾਂ ਦੀ ਗੀ ਵੀ ਜਾਓ ਉਹਨਾਂ ਵਾਸਤੇ ਰਾਸ਼ਨ ਪਹੁੰਚਾਇਆ ਜਾਵੇ। ਸੰਸਥਾਵਾਂ ਵਾਲੇ ਜਿਹੜੇ ਨੇ ਲੰਗਰ ਲੈ ਕੇ ਜ਼ਰੂਰ ਜਾ ਰਹੇ ਨੇ, ਉਹਨਾਂ ਦਾ ਧੰਨਵਾਦ ਗ- ਕਰਦੇ ਹਾਂ ਅਸੀਂ ਸਾਰੇ ਪਿੰਡ ਵੱਲੋਂ।
ਆ ਸੁਨੀਲ ਜੀ, ਜਿਵੇਂ ਪਾਣੀ ਵੱਧ ਰਿਹਾ ਲਗਾਤਾਰ, ਤੁਸੀਂ ਅਜੇ ਵੀ ਪਿੰਡ ਦੇ ਵਿੱਚ ਬੈਠੇ ਹੋ, ਤੇ ਜੇ ਖੁਦਾ ਨਾ ਖਾਸਤਾ ਪਾਣੀ ਲ- ਯਕਦਮ ਜ਼ਿਆਦਾ ਵਧਿਆ ਤਾਂ ਬਾਹਰ ਕਿਵੇਂ ਆਓਗੇ?
ਹਾਂਜੀ।
ਕੀ ਪਰ- ਕੀ
ਦੇਖੋ, ਸਾਡੀ ਕੋਸ਼ਿਸ਼ ਇਹ ਹੈ ਵੀ ਸਾਡੇ ਜਿਹੜੇ ਫਸਲਾਂ ਨੇ ਬਰਬਾਦ ਹੋ ਗਈਆਂ ਨੇ, ਘਰ ਜਿਹੜੇ ਨੇ ਬਰ- ਅਹ ਫਸਲਾਂ ਸਾਰੀਆਂ ਤਬਾਹ ਹੋ ਗਈਆਂ ਨੇ। ਸਾਡੀ ਕੋਸ਼ਿਸ਼ ਇਹ ਜਾ ਰਹੀ ਹੈ ਵੀ ਕੁਝ ਲੋਕ ਜਿਹੜੇ ਘਰਾਂ 'ਚ ਰਹਿ ਰਹੇ ਨੇ ਵੀ ਆਪਣੇ ਅਸੀਂ ਪਰਿਵਾਰਾਂ ਦਾ ਜਾਂ ਆਪਣੇ ਜਿਹੜੇ ਘਰ ਨੇ ਉਹਨਾਂ ਦਾ ਅਸੀਂ ਬਚਾਓ ਕਰ ਸਕੀਏ। ਜਿਵੇਂ ਵੀ ਸੈਟਿੰਗ ਹੁੰਦਾ ਮਿੱਟੀ ਨਾਲ ਅਸੀਂ ਆਪਣਾ ਘਰ ਜਿਹੜਾ ਬਚਾ ਸਕੀਏ। ਜਿਹੜਾ ਚਲੋ ਅਹ ਕੁਦਰਤੀ ਫਸਲਾਂ ਜਿਹੜੀ ਬ- ਉਹ ਤਾਂ ਖਤਮ ਹੋ ਹੀ ਗਈਆਂ ਨੇ, ਤੇ ਲੋਕਾਂ ਦਾ ਕਹਿਣਾ ਇਹ ਹੈ ਵੀ ਅਸੀਂ ਜਿਹੜਾ ਆਪਣਾ ਘਰ ਬਚਾ ਸਕੀਏ ਜੀ।
ਤੁਸੀਂ ਦੋ ਹਜ਼ਾਰ ਤੇਈ ਦਾ ਪਾਣੀ ਦੇਖਿਆ, ਸ਼ਾਇਦ ਦੋ ਸੌ ਉੱਨੀ ਸੌ ਅਠਾਸੀ ਨਹੀਂ ਦੇਖਿਆ ਹੋਣਾ, ਦੋ ਹਜ਼ਾਰ ਤੇਈ ਦਾ ਤੁਸੀਂ ਦੇਖਿਆ, ਉਹ ਮੰਜ਼ਰ ਤੁਸੀਂ ਸਾਰਾ ਦੇਖਿਆ ਜੀ।
ਨਹੀਂ, ਹਾਂਜੀ ਹਾਂਜੀ, ਦੇਖਿਆ ਜੀ।
ਤੇ ਹੁਣ ਦੋ ਹਜ਼ਾਰ ਪੱਚੀ ਤੁਸੀਂ ਸਾਰੇ ਹਾਲਾਤ ਦੇਖ ਰਹੇ ਹੋ, ਕੀ ਲੱਗਦਾ ਪਾਣੀ ਵਧੇਗਾ ਕਿ ਉਹੀ ਹਾਲਾਤ ਹੋਣਗੇ?
ਹਾਂਜੀ। ਪਾਣੀ ਬਹੁਤ ਜ਼ਿਆਦਾ ਹੈ। ਅਗਰ ਪਾਣੀ ਪਿਛਲੇ ਵਾਰ ਜਿਹੜੇ ਵੀ ਪਾਣੀ ਆਏ ਨੇ, ਗਿਆਰਾਂ ਚ ਆਇਆ, ਚੌਦਾਂ ਚ ਆਇਆ, ਪਾਣੀ ਜਿੰਨੇ ਵੀ ਆਏ ਨੇ, ਤੇਈ ਚ ਆਇਆ, ਉਹਨਾਂ ਦੇ ਚਾਂਸ ਹੁੰਦੇ ਸੀ ਵੀ ਜਿਹੜਾ ਹਫਤਾ ਚੱਲਣਾ ਉਸ ਤੋਂ ਬਾਅਦ ਕੱਟ ਹੋ ਜਾਂਦਾ ਸੀ। ਪਰ ਹੁਣ ਇੱਥਾਂ ਦੇ ਕੋਈ ਹਾਲਾਤ ਨਹੀਂ ਆ ਰਹੇ। ਤਕਰੀਬਨ ਮੈਂ ਪਹਿਲਾਂ ਵੀ ਬੋਲ ਚੁੱਕਿਆ, ਬਾਈ ਦਿਨ ਹੋ ਗਏ, ਪਾਣੀ ਦੀ ਬਹੁਤ ਜ਼ਿਆਦਾ ਜਿਹੜਾ ਪਿੱਛੋਂ ਵੀ ਕੋਈ ਨਿਊਜ਼ ਨਹੀਂ ਆ ਰਹੀ ਪਾਣੀ ਘਟੇਗਾ ਜਾਂ ਪਾਣੀ ਦੀ ਚਾਂਸ ਹੈ ਘਟਣ ਦੇ। ਬਾਰਿਸ਼ਾਂ ਵੀ ਬੜੀ ਤੇਜ਼ੀ ਨਾਲ ਹੋ ਰਹੀਆਂ ਨੇ ਔਰ ਪਾਣੀ ਵੀ ਬਹੁਤ ਜ਼ਿਆਦਾ ਵੱਧ ਰਿਹਾ ਹੈ। ਇੱਥੋਂ ਇਹ ਹਾਲਾਤ ਲੱਗਦਾ ਹੈ ਵੀ ਕੋਈ ਵੀ ਜਿਹੜਾ ਘਰ ਨਹੀਂ ਬਚੇਗਾ, ਕਿਉਂਕਿ ਇੱਥੋਂ ਦਾ ਸਾਰਾ ਜਿਹੜਾ ਜਲ ਥਲ ਬਣਿਆ ਪਿਆ। ਮੈਂ ਰਾਤ ਵੀ ਲਾਈਵ ਹੋਇਆ ਸੀ, ਉੱਥੇ ਗੱਲ ਕਰੀ ਸੀ ਵੀ ਇਹ ਪਾਣੀ ਨਹੀਂ ਹੈਗਾ, ਇਹ ਜਲ ਜਲ ਥਲ ਹੋ ਗਿਆ ਹੈ ਔਰ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਜੀ।
ਤਾਂ ਇਹ ਤ- ਸਾਥੀ ਨੇ ਪਿੰਡ ਦਾ ਚੰਗੜਬਣੀ ਜਿਹੜਾ ਹੈਗਾ ਡੁੱਬ ਚੁੱਕਿਆ ਵਿੱਚ ਪਾਣੀ ਦੇ, ਤਾਂ ਇਹਨਾਂ ਨੇ ਸਾਰੇ ਆਪਣੇ ਹਾਲਾਤ ਦੱਸੇ ਨੇ। ਹਾਂ, ਇਹਨਾਂ ਦੇ ਇੱਕ ਇਹ ਵੀ ਦਾਵਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਦੋ ਹਜ਼ਾਰ ਤੇਈ ਦੇ ਪਾ- ਇਹਨਾਂ ਨੇ ਹੜ੍ਹ ਦੇਖਿਆ, ਉਸ ਤੋਂ ਜ਼ਿਆਦਾ ਪਾਣੀ ਹੈ ਹਰੇਕ ਪਾਸੇ ਜਲ ਥਲ। ਹੁਣ ਸਭ ਤੋਂ ਵੱਡੀ ਗੱਲ ਇਹ ਜਿਹੜੀ ਆ ਵੇਖਣ ਨੂੰ ਮਿਲ ਰਹੀ, ਜੇਕਰ ਆਹ ਵਾਲਾ ਬੰਨ ਟੁੱਟਦਾ ਹੈ, ਕੰਮ ਵਾਲਾ ਪੁਲ, ਤਾਂ ਜਿਹੜੇ ਫਾਜ਼ਿਲਕਾ ਦੇ ਜਿੰਨੇ ਪਿੰਡ ਪੈਂਦੇ ਆ ਜੀ, ਉਹ ਸਾਰੇ ਇਸ ਹੜ੍ਹ ਦੀ ਚਪੇਟ 'ਚ ਆਉਣਗੇ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ, ਧੰਨਵਾਦ ਜੀ।